ਜੈ ਬਾਬਾ ਸੁਖਾਨੰਦ ਜੀ, ਜੈ ਬਾਬਾ ਮੱਟ ਜੀ, ਤੁਹਾਡੀ ਸਦਾ ਹੀ ਜੈ। 2 ਅਗਸਤ ਦਿਨ ਸ਼ਨੀਵਾਰ, ਬਾਬਾ ਜੀ ਦੇ ਸਵੇਰ ਦੇ ਦਰਸ਼ਨ। ਤੁਹਾਨੂੰ ਸਮਾਧੀ ਸਥਲ ਬਾਬਾ ਮੱਟ ਜੀ ਦੇ ਦਰਸ਼ਨ ਕਰਵਾ ਰਹੇ ਹਾਂ, ਨਿਹਾਲ ਹੋ ਜਾਓਗੇ। ਮੌਸਮ ਬਹੁਤ ਹੀ ਠੰਡਕ ਵਾਲਾ ਹੈ। ਸੰਗਤਾਂ ਬਾਬਾ ਮੱਟ ਜੀ ਦੇ ਦਰਸ਼ਨ ਕਰਨ ਲਈ ਸਮਾਧੀ ਸਥਲ ਤੇ ਪਹੁੰਚ ਰਹੀਆਂ ਨੇ। ਇਸ ਸਥਾਨ ਤੋਂ ਜੋ ਵੀ ਕੁਝ ਸੱਚੇ ਮਨ ਨਾਲ ਮੰਗੋਗੇ, ਤੁਹਾਡੀ ਹਰ ਮਨੋਕਾਮਨਾ ਪੂਰਨ ਹੋਵੇਗੀ। ਸੁਖ ਦਾਤੀ ਬੀਬੀ ਦਾਤੀ ਜੀ, ਤੁਹਾਡੀ ਸਦਾ ਹੀ ਜੈ। ਇੱਥੋਂ ਕਿਲੋਮੀਟਰ ਦੂਰ ਮਾਤਾ ਦਾਤੀ ਰੋਡ ਤੇ ਬੀਬੀ ਸੁਖ ਦਾਤੀ ਮਾਤਾ ਦਾਤੀ ਜੀ ਦਾ ਮੰਦਿਰ ਬਣਿਆ ਹੋਇਆ ਹੈ। ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ। ਬਹੁਤ ਹੀ ਸਿੱਧ ਪੁਰਸ਼ ਅੰਦਰਲਾ ਡੇਰਾ ਸਵਾਮੀ ਪਰਮਾਨੰਦ ਜੀ ਦੇ। ਸਾਉਣ ਮਹੀਨਾ ਚੱਲ ਰਿਹਾ ਹੈ। ਸੰਗਤਾਂ ਵੱਲੋਂ ਸ਼ਿਵ ਭੋਲੇ ਜੀ ਦੇ ਮੰਦਿਰ ਤੇ ਹਰ ਰੋਜ਼ ਸਾਉਣ ਮਹੀਨੇ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਗੰਗਾ ਜਲ ਚੜਾ ਕੇ ਹਰ ਮਨੋਕਾਮਨਾ ਪੂਰਨ ਕੀਤੀ ਜਾ ਰਹੀ ਹੈ। ਜੈ ਬਾਬਾ।